ਇਹ ਮੁੰਡੇ ਸਿੱਪੂਵਰ ਲੈਂਡ ਦੇ ਸੀਗੇ ਉਹ ਉੱਥੇ ਆਪਸ 'ਚ ਇਹਨਾਂ ਦੀ ਟਕਰਾਰ ਹੋਜੀ ਉਹ ਵੀ ਮੋਟਾ ਵਗੈਰਾ ਕਰਦੇ ਆ ਆਪਸ 'ਚ ਦੇਖੋ ਉਤੋਂ ਵੈਸੇ ਨੂੰ ਕੋ ਬਾਦ ਇਹਨਾਂ ਦੀ ਆਪਸ 'ਚ ਲੜਾਈ ਹੋ ਗਈ ਸੀ ਤੇ ਲੜਾਈ ਦੇ ਦੌਰਾਨ ਜਿਹੜਾ ਮੁੰਡਾ ਉਹ ਲੰਨੀ ਡੰਨੀ ਕਰਕੇ ਸੌਂਰਮ ਨੂੰ ਤੇ ਉਹਨੇ ਇਹ ਗੁਰਪ੍ਰੀਤਾਂ ਨੂੰ ਹੰਦਾ ਤੇ ਉਹਦੇ ਕਿੱਤ ਮਾਰੀ ਸੀਗੀ ਤੇ ਉਹ ਕਰਦੇ ਉਹ ਜੀ ਸੱਤ ਬੱਜਿੰਗ ਕਰਕੇ ਉਹਦੀ ਮੈਥ ਹੋ ਗਈ ਮਾਪਲਾ ਕਿੰਨਾ ਸਮੇਂ ਜਿਹੜੇ ਇਸ ਤੋਂ ਬਾਅਦ ਇਸ ਤੋਂ ਇਹਨਾਂ ਦੀ ਆਪਸ ਵਿੱਚ ਹੱਥੋ ਪਾਈ ਹੋਈ ਸੀਗੀ ਤੇ ਉਹਨਾਂ ਦੀ ਆਪਸ ਵਿੱਚ ਤਕਰਾਰ ਹੋਈ ਤੇ ਉਹ ਦੁਬਾਰਾ ਹੱਥੋ ਪਾਈ ਹੋਈ ਸੀ ਉਹ ਤੇ ਉਸ ਦੌਰਾਨ ਇਹ ਮੁੰਡੇ ਵੀ ਨਿੱਕੇ ਰਹਿੰਦੇ ਲੱਤ ਪਾਈ ਹੋਈ ਸੀਗੀ ਜੱਪ ਚਲਾਈ ਹੋਈ ਸੀਗੀ ਤੇ ਉਹਨੇ ਇਹਨੇ ਵਾਰ ਕੀਤਾ ਸੀਗਾ ਇਹ ਮਾ ਲੜਕੇ ਜੀ ਦਾ ਅਟਦਾਸ ਇਹ ਮੁੰਡੇ ਸੀਗੇ ਉਨੀ ਪਾਰਟੀ ਤੇ ਜਿਹੜਾ ਦੋ ਸੀਗੇ ਮੁੰਡੇ ਦੂਜੇ ਗੁਰਪ੍ਰੀਤ ਸਿੰਘ ਉਹ ਤਿੰਨਾਂ ਜਣੇ ਸੀਗੇ ਇਹਨਾਂ ਦੇ ਵਿੱਚੋਂ ਚਾਰ ਤਾਂ ਜੋਗਨਾਈ ਦੀ ਸਾਡੇ 17 ਸਾਲ ਦੇ ਨੇ 17 ਸਾਲ ਦੇ ਨੇ ਇਹਨਾਂ ਦੇ ਜਿਹੜਾ ਮੇਨ ਮੁੰਡੇ ਨੇ ਜੀ ਇਹ ਜੋਗਨਾਈ ਦੀ ਸੀਗੇ ਉਹ ਕੰਦਾ ਜਾਉਂਦਾ ਜਿਹੜਾ ਇੱਕ ਉਹਨਾਂ ਪੰਜਵੇਂ ਦੀ ਦਾ ਨਾਮ ਉਹ ਵੀ ਉਮਰ ਲੱਗਿਆ 3 ਸਾਲ ਦੀ ਉਹਨੂੰ ਦੇ ਦਿੱਤਾ ਗਿਆ ਹਾਂਜੀ ਉਹਨਾਂ ਨੂੰ ਪੇਸ਼ ਕੀਤਾ ਗਿਆ ਦੇਖੋ ਜੀ ਦਿਲਪੀਰ ਦੇ ਨਾਲ ਆਇਸ ਨੂੰ ਨਹੀਂ ਨਹੀਂ ਉਹਨਾਂ ਦਾ ਕੋਈ ਰਿਲੇ ਜੀ ਉਹ ਆਪਕੋ ਸੇ ਫਰੈਂਡ ਸੀਗੇ ਉਹ ਉਹਨਾਂ ਦੀ ਫੈਮਿਲੀ ਵੀ ਵੈਸੇ ਡਾਊਟ ਸੀਗਾ ਵੀ ਇਹ ਨਾਮ ਲਾ ਕੇ ਵੀ ਉਹਨਾਂ ਨੇ ਬੰਨੂ ਕਾਰਪੋਰੇਟ ਕੀਤੀ ਹੋਈ ਹੈ ਪਰ ਇਦਾਂ ਨਹੀਂ ਕੋਈ ਗਵਰਨਿੰਗ ਉਹਨੇ ਆਪਕੋ ਦੋਸਤ ਸੀਗੇ ਦੋ ਪ੍ਰੀਤ ਕੋਰ ਫੈਕਟਰੀ ਚ ਲੱਗੇ ਹੋਏ ਨੇ ਤੇ ਇੱਕ ਮੁੰਡਾ ਨਾਲ ਉੱਤੇ ਕੀ ਆ ਬੈਟਰੀ ਜੁੜ ਕੇ ਟੁੱਟੀ ਆਉਂਦੀ ਹੈ ਜਿਹੜੇ ਨੂੰ ਲੱਗੀਆਂ ਨੇ ਆਪਕੋ ਚੀਤ ਲਾ ਕਿ ਪਹਿਲੇ ਨੰਬਰ ਦੂਨੀਏ ਇਸ ਰਿਪੋਰਟ ਸਰਪੋਈ ਕੋ ਆਪਕੋ ਦੇ ਵਿੱਚ ਖਹਿਵਾਜੀ ਹੋਣੀ ਪਾਣਾ ਉਹਦਾ ਬੱਚਾ ਸੀ ਨਾ ਉਹ ਲਾਇਰੀ ਸਿੱਖੂ ਵੜਾ ਤੇ ਜਦੋਂ ਤਕਰਾਰ ਹੋ ਗਈ ਹੂਲ ਕਰਕੇ ਅਚਨਚੇਤ ਲੜਾਈ ਹੋਈ ਉਹ ਵੀ ਪਹਿਲਾਂ ਨਾ ਕੋਈ ਹੂਲ ਜਾਂ ਕੋਈ ਜਾਣ ਪਛਾਣ ਨਹੀਂ ਸੀ ਵਾਲ ਹੁੰਦਾ ਜੀ ਤਮਲਾ ਜੀ ਪਰਚੇ ਸੀਗੇ ਦੇ ਕੋਲ ਇਹ ਪਰਚੇ ਮਾਰੀ ਸੀ ਬਰਤੂ ਤੇ ਇਹ ਵੀ ਬੱਖੀ ਚ ਲੱਗੀ ਹੋਈ ਹੈ ਬੈਕ ਸਾਈਡ ਤੇ ਹਾਂ ਹਾਂ ਜੀ ਹਾਂ ਨੰਨੀ ਉਹਦੇ ਪਹਿਲਾਂ ਲੜਾਈ ਚ ਗਰੇ ਦੇ ਨਾਮ ਤੇ ਕਰਦੇ ਪੈਨਾਂ ਦਾ ਜਿਹੜਾ ਦਾ ਮੁੰਡਾ ਕੱਕਾ ਰਾਮ ਸੀਗਾ ਜੀ ਇਹ ਇਹਦਾ ਤਾਂ ਦੋ ਦਿਨਾਂ ਦਾ ਪੁਲਸਨੋਂ ਨਿੱਕਾ ਸੀ ਜਿਹੜਾ ਦੂਜੇ ਨੇ ਮੁੰਡੇ ਹੋ ਜਿਵੇਂ ਨਾਲ ਨੇ ਉਹ ਕੋਟੀ ਪੇਸਟਰ ਮੰਗਣੀ ਸੀ ਤੇ ਉਹਨਾਂ ਨੇ ਇਹਦੇ ਵੱਲੋਂ ਉਹਨਾਂ ਨੇ ਰੀਹੈਬ ਟੁੰਡਾਂ ਉੱਤੇ ਚੱਕਾ ਲਿਆ ਤੇ ਦੇਖੋ ਦੋਦੇ ਨੂੰ ਇਹ ਵੀ ਬਸ ਕਰੀ ਤੰਮ ਪਰਿਵਾਰ ਦਾ ਤਾਂ ਦੇਖੋ ਜੀ ਬੱਚੇ ਅੱਜ ਕੱਲ੍ਹ ਦਾ ਜਿਹੜੇ ਸੋਸ਼ਲ ਮੀਡੀਆ ਤੇ ਸੋ ਆਂਕ ਵੀ ਜਦ ਆ ਰਹੇ ਨੇ ਬਹੁਤ ਅਗਰੈਸਿਵ ਨੇਚਰ ਜੈਸਾ ਡਾਈਟ ਵਗੈਰਾ ਵੀ ਹੈ ਬਹੁਤ ਬੱਚੇ ਅਗਰੈਸਿਵ ਨੇਚਰ ਬਹੁਤ ਹੋ ਜਾਂਦੇ ਨੇ ਤੇ ਪੇਰੈਂਟਸ ਹੁੰਦਾ ਮੇਰੀ ਇਹੀ ਇੱਕ ਹਦਾਇਤ ਆ ਵੀ ਇਹਨੂੰ ਲੋਕ ਧਿਆਨ ਦਿੱਤਾ ਜਾਵੇ ਉਹਨਾਂ ਨੂੰ ਪੁੱਛਿਆ ਜਾਵੇ ਕਿ ਤੇਨੂੰ ਕਿਤੇ ਜਾਂਦੇ ਨੇ ਲੇਟ ਨਾਈਟ ਇਹਨਾਂ ਨੂੰ ਕਦੋਂ ਮੰਨਣ ਤੋਂ ਪੁੱਛਿਆ ਜਾਵੇ ਕਿ ਰਾਤ ਨੂੰ ਘਰ ਕਿੱਥੇ ਪਹੁੰਚਦੇ ਨੇ